ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਸੱਦੇ ਤੇ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਟਾਲਾ 'ਚ ਐਮਐਲਏ ਬਟਾਲਾ ਅਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਘਰ ਦਾ ਘਿਰਾਓ ਕਰ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਕਿਸਾਨਾਂ ਨਾਲ ਖੜੀ ਹੋਣ ਦਾ ਦਾਅਵਾ ਕਰਦੀ ਰਹੀ, ਲੇਕਿਨ ਜਦੋਂ ਹੁਣ ਸੱਤਾ ਵਿੱਚ ਹੈ ਕਿਤੇ ਕਿਸਾਨਾਂ ਦੇ ਹੱਕ ਵਿੱਚ ਖੜਨ ਦੀ ਜਗ੍ਹਾ ਉਹਨਾਂ ਦੀਆਂ ਮੰਗਾਂ ਤੋਂ ਮੁਕਰ ਰਹੀ ਹੈ ਅਤੇ ਉਲਟ ਉਹਨਾਂ ਨਾਲ ਗਲਤ ਵਤੀਰਾ ਕੀਤਾ ਜਾ ਰਿਹਾ ਹੈ।
ਦਿਆਂਗੇ।
ਜੁੱਤੀ ਫੇਰਾਂਗੇ।
ਹਰ ਥਾਂ ਦੇ ਉੱਤੇ ਖਲੋਵਾਂਗੇ ਇਹਨਾਂ ਦੇ ਅਗਾੜੀ।
ਜੁੱਤੀ ਫੇਰਾਂਗੇ।
ਐਡੀ ਜਲਦੀ।
ਮੋਰਚਾ ਜਿੰਦਾਬਾਦ।
ਆਹ ਦੇਖੋ ਨਾ, ਨਾਲ ਉਹ ਵੀ ਬੋਲਣ ਦਾ ਨਾਮ।
ਇਹਨੂੰ ਸੈਂਟਰ 'ਚ ਕਰਵਾ ਲੈਣੇ ਮੈਂ ਕਰਵਾ।
ਟੇਬਲ ਟਾਕ ਤੇ ਬੈਠ ਕੇ ਗੱਲ ਕਰਨ।
ਤਰੀਕ ਨੂੰ ਜਿਹੜਾ 34 ਸੈਕਟਰ ਦੇ ਕਰਦਾ ਨਹੀਂ, ਇਹਨਾਂ ਦਾ ਮੀਟਿੰਗ ਨਹੀਂ ਕਰਨੀ। ਸਾਥੀਓ, ਖੁੱਲ੍ਹੇਆਮ ਸੰਯੁਕਤ ਮੋਰਚੇ ਦੀ ਜਥੇਬੰਦੀਆਂ ਨੇ ਚੈਲੰਜ ਕੀਤਾ ਆ ਤੇ 15 ਤਰੀਕ ਨੂੰ ਮੀਡੀਆ ਦੇ ਸਾਹਮਣੇ ਸਾਡੇ ਨਾਲ ਆਣ ਕੇ ਉਹਨਾਂ ਸੰਯੁਕਤ ਮੋਰਚੇ ਨੇ।
ਧਰਨਾ ਜਿਹੜਾ ਇੱਕ ਤੇ ਪਹਿਲਾਂ ਇਹ ਰੋਸ ਧਰਨਾ ਵਾ। ਪਹਿਲੀ ਸਭ ਤੋਂ ਗੱਲ ਜਿਹੜੀ ਆ, ਜਿਹੜੇ ਸਾਡੇ ਲੀਡਰ, ਕਿਸਾਨ ਲੀਡਰਾਂ ਨੂੰ ਖੁਦ ਸੀਐਮ ਨੇ ਬੁਲਾਇਆ ਮੀਟਿੰਗ ਲਈ, ਖੁਦ ਬੁਲਾ ਕੇ ਉਹਨਾਂ ਦੀ ਉੱਥੇ ਤੋਹੀਨ ਕੀਤੀ, ਪੂਰੀਆਂ ਮੰਗਾਂ ਵੀ ਨਹੀਂ ਸੁਣੀਆਂ, ਅੱਠ ਮੰਗਾਂ ਸੁਣ ਕੇ ਤੇ ਉੱਠ ਕੇ ਚਲੇ ਜਾਣਾ ਔਰ ਇੰਨਾ ਗੁੱਸੇ 'ਚ ਆ ਕੇ ਚਲੇ ਜਾਣਾ ਔਰ ਉਸ ਤੋਂ ਬਾਅਦ ਧਮਕੀ ਦੇਣੀ ਕਿ ਕਰ ਲਓ ਜੋ ਕਰਨਾ, ਮੈਂ ਨਹੀਂ ਤੁਹਾਡੀਆਂ ਮੰਗਾਂ ਮੰਨਦਾ। ਮਤਲਬ ਇਹ ਕੋਈ ਗੱਲ ਬਣਦੀ ਨਹੀਂ ਆ। ਅਸੀਂ ਉਹਦੇ ਰੋਸ ਵਜੋਂ, ਕਿਉਂਕਿ 60-60, 70-70 ਸਾਲ ਦੇ ਸਾਡੇ ਜਿਹੜੇ ਕਿਸਾਨ ਲੀਡਰ ਆ, ਜਿਨ੍ਹਾਂ ਦੀ ਇਹਨਾਂ ਤੋਹੀਨ ਕੀਤੀ ਆ, ਉਹਦੇ ਰੋਸ ਵਜੋਂ ਅੱਜ ਸਾਰੇ ਲੋਕ ਇੱਥੇ ਇਕੱਠੇ ਹੋਏ ਆ। ਔਰ ਦੂਜੀ ਗੱਲ, ਜਿਹੜੀਆਂ ਉਹ 18 ਦੀਆਂ 18 ਮੰਗਾਂ ਵਾ, ਉਹਦੇ ਚੋਂ ਜਿਹੜੀਆਂ 12 ਮੰਗਾਂ ਇਹਨਾਂ ਪਹਿਲਾਂ ਮੰਨੀਆਂ ਵਾ, ਸਾਡੇ ਨਾਲ ਫੈਸਲਾ ਹੋਇਆ ਵਾ, ਪੰਜਾਬ ਸਰਕਾਰ ਮੰਨੀ ਸੀ, ਜਿੱਦਾਂ ਕਿ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਵਾਲੀਆਂ ਮੰਗਾਂ, ਇਸ ਤਰ੍ਹਾਂ ਦੀਆਂ ਕਾਫੀ ਮੰਗਾਂ ਜਿਹੜੀਆਂ ਮੰਨੀਆਂ ਵਾ, ਉਹ ਵੀ ਨਹੀਂ ਅਜੇ ਤੱਕ ਇਹਨਾਂ ਲਾਗੂ ਕੀਤੀਆਂ। ਤੇ ਹੋਰ ਛੇ ਮੰਗਾਂ, ਜਿੱਦਾਂ ਕਿ ਹੁਣ ਝੋਨਾ ਇਹਨਾਂ 300-300, 400-400 ਰੁਪਏ ਘੱਟ ਖਰੀਦਿਆ ਵਾ, ਉਹਦਾ ਮੁਆਵਜ਼ਾ ਜਿਹੜਾ ਵਾ ਉਹ ਦੇਣ। ਜਿੱਦਾਂ ਹਰਿਆਣਾ ਸਰਕਾਰ ਐਮਐਸਪੀ ਦਿੰਦੀ ਆ, ਪੰਜਾਬ ਸਰਕਾਰ ਕੀ ਗੱਲ ਹਰਿਆਣੇ ਤੋਂ ਕਮਜ਼ੋਰ ਹੈ, ਇਹ ਨਹੀਂ ਦੇ ਸਕਦੀ? ਇਹ ਵੀ ਉੱਦਾਂ ਇਹੋ ਜਿਹੀਆਂ ਮੰਗਾਂ ਜਿਹੜੀਆਂ 18, ਉਹ ਮੰਗਾਂ ਵੀ ਅਸੀਂ ਆਪਣੀਆਂ ਮਨਾ ਕੇ ਰਵਾਂਗੇ ਹੁਣ, ਕਿਸਾਨਾਂ ਦੀਆਂ ਪਲੱਸ ਨਾਲ ਮਜ਼ਦੂਰਾਂ ਦੀਆਂ ਵੀ ਆ। ਔਰ ਜਿਹੜੀ ਇਹਨਾਂ ਨੇ ਤੋਹੀਨ ਕੀਤੀ, ਉਹਦੇ ਰੋਸ ਵਜੋਂ ਅਸੀਂ ਅੱਜ ਤੱਕ ਸਾਡੇ ਨਾਲ ਬਹਿ ਕੇ, ਸਾਡੇ ਧਰਨਿਆਂ 'ਚ ਬਹਿ ਕੇ ਹੀ ਇਹ ਸਰਕਾਰ ਆਈ ਹੈ। ਹਰ ਇਹਨਾਂ ਦਾ ਲੀਡਰ ਜਿਹੜਾ ਵਾ, ਤੁਸੀਂ ਦੇਖ ਲਓ ਵੀ ਸਾਡੇ ਧਰਨਿਆਂ 'ਚ ਬੈਠੇ ਰਹਿੰਦੇ ਰਹੇ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਰਹੇ ਆ। ਔਰ ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਉਸ ਤੋਂ ਬਾਅਦ ਸੁਣਨੋਂ ਹੀ ਹਟ ਗਿਆ ਤੇ ਹੁਣ ਤੇ ਇੰਨੇ ਆਕੜ ਗਏ ਵੀ ਜੋ ਕਰਨਾ ਕਰ ਲਓ। ਦੱਸੋ, ਉਹਨਾਂ ਲੋਕਾਂ ਨੂੰ ਕਹਿ ਰਹੇ ਆ ਜੋ ਕਰਨਾ ਕਰ ਲਓ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਤਾਕਤ ਦਿੱਤੀ ਆ, ਕੀ ਉਹ ਵਾਪਸ ਨਹੀਂ ਲੈ ਸਕਦੇ? ਇਹ ਇਹਨਾਂ ਦੇ ਮਨ 'ਚ ਭੁਲੇਖਾ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਐਮਐਲਏ ਤੇ ਮੰਤਰੀਆਂ ਦੇ ਘਰਾਂ ਅੱਗੇ ਜਿਹੜੇ ਆਪਾਂ ਰੋਸ ਧਰਨੇ ਦੇ ਕੇ ਤੇ ਸਾਡੀ ਮੰਗ ਜਿਹੜੀ ਸੀ ਕਿ ਜਿਹੜੀ ਖੇਤੀਬਾੜੀ ਆ, ਜਿਹੜੀ ਤੁਸਾਂ ਮਤਲਬ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਅਸੀਂ ਲਾਗੂ ਕਰਾਂਗੇ, ਜਿਹਦਾ ਖਰੜਾ ਜਿਹੜਾ ਕਿਸਾਨ ਜਥੇਬੰਦੀਆਂ ਤੇ ਬੁੱਧੀਜੀਵੀਆਂ ਨੇ ਜਿਹੜਾ ਸਰਕਾਰ ਨੂੰ ਭੇਜਿਆ ਹੋਇਆ ਤੇ ਜਥੇਬੰਦੀਆਂ ਦੇ ਨਾਲ 19 ਦਸੰਬਰ 2023 ਨੂੰ ਮੀਟਿੰਗ ਹੋਈ ਸੀ ਮਤਲਬ ਮੁੱਖ ਮੰਤਰੀ ਦੇ ਨਾਲ, ਤੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਅਸੀਂ ਖੇਤੀ ਨੀਤੀ ਜਿਹੜੀ ਆ ਉਹ ਲਾਗੂ ਕਰਾਂਗੇ, ਪਰ ਅੱਜ ਤੱਕ ਉਹ ਖੇਤੀ ਨੀਤੀ ਜਿਹੜੀ ਆ ਲਾਗੂ ਨਹੀਂ ਕੀਤੀ। ਉਲਟਾ ਸਗੋਂ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਭੇਜਿਆ ਉਹ ਮੰਡੀਆਂ ਨੂੰ ਬੰਦ ਕਰਨ ਵਾਲਾ, ਉਹ ਲਾਗੂ ਕਰਨ ਵਾਸਤੇ ਤਹੀਨ ਜਿਹੜੀ ਆ ਬਹੁਤ ਜ਼ੋਰ ਲੱਗਾ ਸੀ, ਪਰ ਕਿਸਾਨਾਂ ਮਜ਼ਦੂਰਾਂ ਦੇ ਵਿਰੋਧ ਸਦਕਾ ਉਹ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਮਤਾ ਪਾਸ ਕਰਨਾ ਪਿਆ, ਉਹ ਵਾਪਸ ਕਰਨਾ ਪਿਆ। ਤੇ ਸਾਡੀ ਮੰਗ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੌਰੀ ਜਿਹੜੀ ਹੈ ਖੇਤੀ ਨੀਤੀ ਜਿਹੜੀ ਹੈ ਲੈ ਕੇ ਆਓ, ਉਹਨੂੰ ਲਾਗੂ ਕਰੋ ਤਾਂ ਕਿ ਕਿਸਾਨ ਨੂੰ ਕੁਝ ਬਚੇ, ਜਿਹਦੇ ਨਾਲ ਮਤਲਬ ਕਿਸਾਨ ਆਪਣੀ ਜ਼ਿੰਦਗੀ ਖੁਸ਼ਹਾਲ ਕਰੇ। ਤਾਂ ਕਿ ਬਹੁਤ ਸਾਰੇ ਇਹਨਾਂ ਦੇ ਅਧਿਕਾਰ ਦੇ ਵਿੱਚ ਨੇ, ਜਿਹੜਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਕੇਂਦਰ ਨਾਲ ਸੰਬੰਧਿਤ ਆ। ਸਾਡੀ ਮੰਗ ਹੈ ਕਿ ਬਾਸਮਤੀ ਜਿਹੜੀ ਹੈ ਉਹਦੀ ਖਰੀਦ ਸ਼ੁਰੂ ਕਰੋ, ਇੱਥੇ ਜਿਹੜੀਆਂ ਦਾਲਾਂ ਦੀ ਖਰੀਦ ਕਰੋ, ਦਾਲਾਂ ਦੀ ਬਿਜਾਈ ਕਰੋ, ਉਹਦਾ ਪੂਰਾ ਰੇਟ ਦਿਓ। ਗੋਭੀ, ਆਲੂ, ਮਟਰ, ਇਹਨਾਂ ਸਬਜ਼ੀਆਂ ਦਾ ਰੇਟ ਦਿਓ। ਸਹਾਇਕ ਧੰਦੇ ਜਿਹੜੇ ਆ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਉਹਨਾਂ ਦੇ ਖਰਚੇ ਘਟਾਏ ਜਾਣ। ਇਹ ਯਾਨੀ 18 ਮੰਗਾਂ ਨੇ। ਪਿਛਲੇ ਸਮੇਂ ਦੌਰਾਨ ਜਿਹੜੇ ਕਿਸਾਨਾਂ ਤੇ ਝੂਠੇ ਕੇਸ ਪਾਏ ਆ ਉਹ ਰੱਦ ਕੀਤੇ ਜਾਣ। ਮਤਲਬ ਜਿਹੜੇ ਸ਼ਹੀਦ ਹੋਏ ਕਿਸਾਨ ਉਹਨਾਂ ਦੇ ਪਰਿਵਾਰਾਂ ਦਾ ਮੁਆਵਜ਼ਾ ਜੇ ਰਹਿੰਦਾ ਉਹ ਮਤਲਬ ਦਿੱਤਾ ਜਾਵੇ। ਜਿਹੜਾ ਮਤਲਬ ਆਸ਼ੀਸ਼ ਮਿਸ਼ਰਾ ਸੀ, ਮਤਲਬ ਜਿਹਨੇ ਗੱਡੀਆਂ ਚੜ੍ਹਾ ਕੇ ਕਿਸਾਨ ਜਿਹੜੇ ਸ਼ਹੀਦ ਕੀਤੇ ਸੀ, ਉਹਨਾਂ ਨੂੰ ਜਿਹੜਾ ਫਾਂਸੀ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਨਾ ਕਰੇ। ਇਹ ਯਾਨੀ 18 ਮੰਗਾਂ ਦਾ ਮੰਗ ਪੱਤਰ ਆ ਜਿਹੜਾ ਪਿਛਲੇ ਸਮੇਂ ਦੌਰਾਨ ਦਿੱਤਾ ਵਾ। ਤੇ ਅੱਜ ਜਿਹੜਾ ਸੀ ਕਿ ਸਰਕਾਰ ਜਿਹੜੀ ਕਹਿੰਦੀ ਸੀ ਕਿ ਤੁਸੀਂ ਸੜਕਾਂ ਰੋਕਦੇ ਹੋ, ਲੋਕਾਂ ਨੂੰ ਤੰਗ ਕਰਦੇ ਹੋ, ਅੱਜ ਅਸੀਂ ਇਹਨਾਂ ਦੇ ਘਰ ਅੱਗੇ ਬੈਠੇ ਆ। ਹੁਣ ਇਹਨਾਂ ਨੂੰ ਅੱਜ ਐਲਾਨ ਕਰ ਦੇਣਾ ਚਾਹੀਦਾ ਖੇਤੀਬਾੜੀ ਨੀਤੀ ਦਾ ਵੀ ਆਹ ਲਾਗੂ ਹੋ ਗਈ ਆ। ਇਹ ਜੇ ਨਹੀਂ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਮੋਰਚਾ ਜੋ ਫੈਸਲਾ ਲਊਗਾ ਉਹਦੇ ਮੁਤਾਬਕ ਜਿਹੜਾ ਅਗਲਾ ਐਕਸ਼ਨ ਜਿਹੜਾ ਕੀਤਾ ਜਾਊ।